ਥਾਣਾ ਖਾਲੜਾ ਅਧੀਨ ਆਉਂਦੇ ਪਿੰਡ ਬਾਸਰਕੇ ਵਿਖੇ ਕੱਲ੍ਹ ਬਾਅਦ ਦੁਪਹਿਰ ਸਮੇਂ ਰਣਜੀਤ Singh ਪੁੱਤਰ ਗੁਰਬਚਨ Singh ਦੇ ਇੱਕ ਕਿੱਲੇ ਵਿੱਚ ਲੱਗੇ ਚਾਰੇ ਨੂੰ ਸਰੀਕੇ ਵਿੱਚੋਂ ਲੱਗਦੀ ਜੇਠਾਣੀ ਬੀਬੀ ਬਲਵਿੰਦਰ ਕੌਰ ਨੇ ਆਪਣੇ ਰਿਸ਼ਤੇਦਾਰਾਂ ਨੂੰ ਨਾਲ ਲੈ ਕੇ ਜ਼ਬਰਦਸਤੀ ਵਾਹੁਣ ਦਾ ਸਮਾਚਾਰ ਪ੍ਰਾਪਤ ਹੋਇਆ। ਜਾਣਕਾਰੀ ਦਿੰਦਿਆਂ ਪੀੜਤ ਮਨਜੀਤ ਕੌਰ ਪਤਨੀ ਰਣਜੀਤ Singh ਵਾਸੀ ਬਾਸਰਕੇ ਨੇ ਸਟਾਲੇ ਦੀ ਵਾਹੀ ਹੋਈ ਪੈਲੀ ਨੂੰ ਵਿਖਾਉਂਦੇ ਹੋਏ ਦੱਸਿਆ ਕਿ ਅਸੀਂ ਕੱਲ੍ਹ ਘਰ ਵਿੱਚ ਸਾਰਾ ਪਰਿਵਾਰ ਮੌਜੂਦ ਸੀ ਤਾਂ ਉਦੋਂ ਹੀ ਮੇਰੀ ਜੇਠਾਣੀ ਬਲਵਿੰਦਰ ਕੌਰ ਪਤਨੀ ਸਵਰਗਵਾਸੀ ਸੁਖਦੇਵ Singh ਆਪਣੇ ਰਿਸ਼ਤੇਦਾਰਾਂ ਨੂੰ ਨਾਲ ਲੈ ਕੇ ਸਾਨੂੰ ਹਥਿਆਰਾਂ ਦੀ ਨੋਕ ਤੇ ਸਾਨੂੰ ਸਾਡੇ ਘਰ ਵਿੱਚ ਬੰਦ ਕਰ ਦਿੱਤਾ ਤੇ ਗਾਲੀ ਗਲੋਚ ਕਰਦੇ ਹੋਏ ਸਾਡੇ ਵੱਲੋਂ ਇੱਕ ਕਿੱਲੇ ਪੈਲੀ 'ਚ ਬੀਜਿਆ ਹੋਇਆ ਸਾਰਾ ਸਟਾਲ ਵਾਹ ਦਿੱਤਾ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਹੋਏ ਫਰਾਰ ਹੋ ਗਏ।
ਬਲਵਿੰਦਰ ਕੌਰ ਸਾਡੀ ਜਠਾਣੀ, ਉਹਨੂੰ ਅਦਾਲਤ ਨੇ ਪੈਲੀ ਨਹੀਂ ਦਿੱਤੀ ਤੇ ਉਹ ਆਈ ਆ ਕੱਲ ਹਥਿਆਰਾਂ ਸਮੇਤ ਮਾਮੇ ਨੂੰ ਤੇ ਮਾਮੇ ਦੇ ਮੁੰਡੇ ਲੈ ਕੇ, ਤੇ ਉਹਨੇ ਆਣ ਕੇ ਸਾਡੇ ਤੇ ਹਮਲਾ ਕੀਤਾ ਵਾ। ਹਮਲਾ ਕਰਕੇ ਅਸੀਂ ਅੰਦਰ ਵੜ ਗਏ ਆ ਤੇ ਪੈਲੀ ਜਿਹੜਾ ਛਟਾਲਾ ਉਹ ਕਿੱਲਾ ਵਾਹ ਗਈ। ਤੇ ਅਸੀਂ ਕੋਰਟ ਤੋਂ ਫੈਸਲਾ ਚੁ- ਜਿੱਤ ਚੁੱਕੇ ਆ। ਹਾਂਜੀ, ਦਿੱਤੀ ਆ ਮਤਲਬ ਇੱਥੇ ਖਾਲੜਾ ਥਾਣੇ, ਉਹਨਾਂ ਸਾਡੀ ਸੁਣਵਾਈ ਨਹੀਂ ਕੀਤੀ। ਅਸੀਂ ਖਾਲੜੇ ਕੱਲ ਦਰਖਾਸਤ ਦਿੱਤੀ ਆ ਤੇ ਸਾਡੀ ਸੁਣਵਾਈ ਨਹੀਂ ਹੋਈ ਤੇ ਹੁਣ ਅਸੀਂ ਡੀਸੀ ਸਾਹਿਬ ਤੋਂ ਮੰਗ ਕਰਦੇ ਆ ਵੀ ਸਾਡੀ ਸੁਣਵਾਈ ਕੀਤੀ ਜਾਵੇ।
ਬਲਵਿੰਦਰ ਕੌਰ ਤੇ ਬਲਵਿੰਦਰ ਕੌਰ ਦਾ ਮਾਮਾ ਆਏ ਨੇ ਤੇ ਆ ਕੇ ਤੇ ਹਥਿਆਰਾਂ ਸਮੇਤ ਸਾਨੂੰ ਡਰਾ ਧਮਕਾਇਆ, ਅੰਦਰ ਵਾੜਤਾ ਵਾ, ਮਾਰਨ ਦੀ ਸਾਨੂੰ ਕੋਸ਼ਿਸ਼ ਕੀਤੀ ਆ। ਅਸੀਂ ਅੰਦਰ ਵੜ ਗਏ ਆ ਤੇ ਕਿੱਲਾ ਸ਼ਟਾਲਾ ਜਿਹੜਾ ਸਾਡਾ ਵਾਹ ਘੱਤਿਆ, ਕੋਰਟ ਤੋਂ ਫੈਸਲਾ ਅਸੀਂ ਜਿੱਤ ਚੁੱਕੇ ਆ।
ਤੇ ਦਰਖਾਸਤ ਕਿਤੇ ਦਿੱਤੀ ਤੁਸੀਂ ਜੀ?
ਹਾਂਜੀ, ਦਰਖਾਸਤ ਅਸੀਂ ਜੀ ਖਾਲੜੇ ਗਏ ਆ, ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਤੇ ਕੀ ਹੁਣ ਤੁਸੀਂ ਮੰਗ ਕਰਦੇ ਜੀ?
ਅਸੀਂ ਹੁਣ ਡੀਸੀ ਸਾਹਿਬ ਦੇ ਮੰਗ ਕਰਦੇ ਆ ਵੀ ਸਾਡੀ ਸੁਣਵਾਈ ਕੀਤੀ ਜਾਵੇ, ਜੋ ਸਾਡਾ ਹੱਕ ਸਾਨੂੰ ਉਹ ਮਿਲੇ।
ਇਹਦੇ ਵਿੱਚ ਇਹ ਗੱਲ ਹੈ ਵੀ ਦਿਲਬਾਗ Singh ਤੇ ਰਣਜੀਤ Singh ਆ।
ਹਾਂਜੀ।
ਇਹਨਾਂ ਦੋਵਾਂ ਦਾ ਆਪਸ ਦੀ ਉਹ ਹੈਗੇ ਦੋਵੇਂ ਆਪਸੀ ਰਿਸ਼ਤੇਦਾਰ ਹੀ ਆ।
ਹਾਂਜੀ।
ਇਹਨਾਂ ਦਾ ਕੋਈ ਜ਼ਮੀਨ ਦਾ ਕੋਈ ਪੰਜ ਛੇ ਕਨਾਲ ਜਗ੍ਹਾ, ਉਹਦਾ ਕੋਈ ਝਗੜਾ ਚੱਲਦਾ ਇਹਨਾਂ ਦਾ। ਤੇ ਇਸ ਵੇਲੇ ਜਿਹੜਾ ਕਾਬਜ਼ ਆ ਉਹ ਰਣ- ਰਣਜੀਤ Singh ਆ, ਉਹਦੀ ਉਹਦਾ ਮੱਕਾ ਉਹਨੂੰ ਕਾਸ਼ਤ ਕਰਦਾ ਉਹ ਜ਼ਮੀਨ ਨੂੰ।
ਹਾਂਜੀ।
ਦੂਜੀ ਧਿਰ ਕਿਤੇ ਕਹਿੰਦੀ ਆ ਵੀ ਇਹ ਇਹ ਜਿਹੜੀ ਆ ਸਾਡੀ ਜ਼ਮੀਨ ਇਹਨਾਂ ਨੇ ਕੋਈ ਧੱਕੇ ਨਾਲ ਵਾਹੀ ਸੀਗੀ।
ਹਾਂਜੀ।
ਉਹ ਇਹਨਾਂ ਨੇ ਫਿਰ ਮੈਨੂੰ ਇੱਕ ਦਰਖਾਸਤ ਦੇ ਕੇ ਗਏ ਸੀ, ਮੈਂ ਇਹਨਾਂ ਨੂੰ ਟਾਈਮ ਦਿੱਤਾ ਸੀਗਾ ਵੀ ਕੱਲ੍ਹ ਤੁਹਾਨੂੰ ਸੱਦਾਂਗੇ। ਤੇ ਇਹ ਫਿਰ ਉਹਦੇ 'ਚ ਇਹਨੇ ਕੀਤਾ Gangnam Singh ਜਿਹੜਾ ਦਿਲਬਾਗ Singh ਦਾ ਪਿਓ ਆ, ਇਹਨੇ ਕਿਤੇ ਉਹ ਜਿਹੜੀ ਆ ਪੈਲੀ ਕਿਤੇ ਵਾਹਤੀ, ਇਹ ਸਾਡੇ ਟਾਈਮ ਦੇਣ ਤੋਂ ਬਾਵਜੂਦ ਉਹ ਜਿਹੜੀ ਪੈਲੀ ਵਾਹਤੀ। ਤੇ ਅਸੀਂ ਜਦੋਂ ਮੌਕੇ 'ਤੇ ਜਾ ਕੇ ਵੇਖਿਆ, ਜਦੋਂ ਸਾਡੇ ਤੇ ਜਾਣ ਤੋਂ ਪਹਿਲਾਂ ਹੀ ਸਾਨੂੰ ਪਤਾ ਲੱਗਾ ਵੀ ਪੈਲੀ ਵਾਹਤੀ ਸੀ, ਇਹਨਾਂ ਨੂੰ ਫਿਰ ਫੇਰ ਟਾਈਮ ਤੱਕ ਤੇ ਆਏ। ਇਹ ਫਿਰ ਦੂਜੀ ਪਾਰਟੀ ਜਿਹੜੀ ਰਣਜੀਤ Singh ਪਾਰਟੀ ਇਹ ਸਾਡੇ ਕੋਲ ਆਈ ਸੀਗੀ। ਸਾਡੇ ਕੋਲ ਪਾਰਟੀ ਨੇ ਜਦੋਂ ਸਾਨੂੰ ਆਣ ਕੇ ਕਾਗਜ਼ ਵਿਖਾਲੇ, ਇਹਨਾਂ ਦਾ ਕੋ- ਇਹਨਾਂ ਦਾ ਇੱਕ ਕੋਰਟ ਐਸਡੀਐਮ ਸਾਹਿਬ ਪੱਟੀ, ਉਹਦੀ ਕੋਰਟ 'ਚ ਵੀ ਕੇਸ ਚੱਲਣ ਡਿਆ ਉਹਨਾਂ ਦਾ।
ਹਾਂਜੀ।
ਜਦੋਂ ਐਸਡੀਐਮ ਸਾਹਿਬ ਦੀ ਕੋਰਟ 'ਚ ਇਹਨਾਂ ਕੇਸ ਦਿੱਤਾ, ਮੈਂ ਉਹਨਾਂ ਨੂੰ ਇਹ ਕਹੀ ਆ, ਮੈਂ ਕਿਹਾ ਵੀ ਤੁਸੀਂ ਤੁਹਾਡਾ ਐਸਡੀਐਮ ਸਾਹਿਬ ਕੋਰਟ 'ਚ ਕੇਸ ਚੱਲਦਾ ਵਾ, ਤੁਸੀਂ ਐਸਡੀਐਮ ਸਾਹਿਬ ਨੂੰ ਜਾ ਕੇ ਵਿਖਾ ਲਓ ਵੀ ਜਿਹੜੀ ਜਿਹੜੀ ਜ਼ਮੀਨ ਦੇ ਉੱਤੇ ਰੋਕ ਲੱਗੀ ਸੀਗੀ ਪੱਚੀ ਚਾਰ ਤੱਕ, ਉਹ ਜਿਹੜੀ ਇਹ ਜ਼ਮੀਨ ਜਿਹੜੀ ਇਹ Gangnam Singh ਨੇ ਜਿਹੜੀ ਉਹ ਦੁਬਾਰਾ ਵਾਹਤੀ ਆ।
ਹਾਂਜੀ।
ਇਹ ਸਾਡੀ ਉਹਨਾਂ ਨਾਲ ਗੱਲਬਾਤ ਹੋਈ। ਉਹ ਫਿਰ ਆਖਣ ਲੱਗੇ ਚਲੋ ਠੀਕ ਹੈ, ਅਸੀਂ ਫਿਰ ਤੂੰ ਜਾ ਕੇ ਤੇ ਤੁਸੀਂ ਐਸਡੀਐਮ ਸਾਹਿਬ ਨੂੰ ਮਿਲ ਲੈਂਦੇ ਹਾਂ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ report, Jagat Sewak web T V.
Audio Jungle.